ਸਾਰਿਆਂ ਨੂੰ ਤੁਹਾਨੂੰ ਜੀ ਆਇਆਂ ਆਖਦੇ ਆਂ ਕਿ ਰੋਪੜ ਮੋਰਿੰਡੇ ਨੂੰ ਸਲਾਮ ਕਹਿਣ ਆਏ ਆਂ, ਮਨੁੱਖਤਾ ਦੇ ਪਿਆਰ ਦਾ ਇੱਕ ਜਾਮ ਲੈਣ ਆਏ ਆਂ। ਏਕਤਾ ਤੇ ਵੀਰਤਾ ਦਾ ਸੋਮਾ ਜਿੱਥੋਂ ਫੁੱਟਿਆ, ਵਧਾਈਆਂ ਨਾਲ ਭਰੀ ਪ੍ਰਣਾਮ ਦੇਣ ਆਏ ਆਂ। ਦੋਸਤਾਂ ਦੇ ਖੁਸ਼ੀਆਂ ਦੇ ਖੇੜਿਆਂ ਨੂੰ ਵੇਖ ਕੇ ਮੋਹ ਵਿੱਚ ਭਿੱਜੀ ਹੋਈ ਪ੍ਰਣਾਮ ਦੇਣ ਆਏ ਆਂ। ਅਸੀਂ ਤੁਹਾਨੂੰ ਦੋਸਤੋ ਸਲਾਮ ਕਹਿਣ ਆਏ ਆਂ, ਵਧਾਈਆਂ ਨਾਲ ਭਰੀ ਪ੍ਰਣਾਮ ਦੇਣ ਆਏ ਆਂ। ਤੁਹਾਡੀ ਧਰਤੀ ਉੱਤੇ ਹੀ ਤਾਂ ਸਜਿਆ ਸੀ ਖਾਲਸਾ, ਅਸੀਂ ਵੀ ਨਿਮਾਣੇ ਇੱਥੋਂ ਮਾਣ ਲੈਣ ਆਏ ਹਾਂ। ਹੱਸੋ, ਖੇਡੋ, ਖੁਸ਼ੀਆਂ ਮਨਾਓ ਪਿਆਰੇ ਦੋਸਤੋ, ਅਸੀਂ ਤੁਹਾਡੇ ਏਕੇ ਨੂੰ ਸਲਾਮ ਕਹਿਣ ਆਏ ਹਾਂ, ਰੋਪੜ ਮੋਰਿੰਡੇ ਨੂੰ ਸਲਾਮ ਕਹਿਣ ਆਏ ਹਾਂ, ਰੋਪੜ ਮੋਰਿੰਡੇ ਨੂੰ ਸਲਾਮ ਕਹਿਣ ਆਏ ਹਾਂ।
ਜਿੱਥੇ ਢੁਕਵਾਂ ਮਾਹੌਲ, ਕੋਈ ਰੰਗ ਨਾ ਫਸਾਦ, ਜਿੱਥੇ ਢੁਕਵਾਂ ਮਾਹੌਲ, ਕੋਈ ਦੰਗਾ ਨਾ ਫਸਾਦ, ਸਾਡਾ ਸਾਰਿਆਂ ਤੋਂ ਸੋਹਣਾ ਰੰਗਲਾ ਪੁਆਧ। ਮਾਝਾ, ਮਾਲਵਾ, ਦੁਆਬਾ ਤੇ ਪੁਆਧ ਵੇਖ ਲਓ, ਮਾਝਾ, ਮਾਲਵਾ ਤੇ ਦੁਆਬ ਵੇਖ ਲਓ, ਸਾਡਾ ਸਾਰਿਆਂ ਤੋਂ ਸੋਹਣਾ ਪੰਜਾਬ ਵੇਖ ਲਓ। ਹਾਂ ਜੀ, ਸਾਡੇ ਸਾਰਿਆਂ ਤੋਂ ਸੋਹਣਾ ਪੰਜਾਬ ਵੇਖ ਲਓ। ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਗੱਲ ਕਿਤੇ ਸਰ੍ਹੋਂ ਮੱਕੀਆਂ ਕਪਾਹਾਂ ਦੀ, ਕਿਤੇ ਜੰਨਤ ਵਰਗੇ ਰਾਹਾਂ ਦੀ। ਗੱਲ ਕਰਾਂ ਮੈਂ ਆਪਣੇ ਸਾਹਾਂ ਦੀ, ਬੇਬੇ ਬਾਪੂ ਦੀਆਂ ਪਰਵਾਹਾਂ ਦੀ। ਕੀ ਸਿਫਤ ਕਰਾਂ ਮੈਂ ਆਪਣੇ ਸੋਹਣੇ ਦੇਸ਼ ਪੰਜਾਬ ਦੀ, ਕੀ ਕੀ ਸਿਫਤ ਕਰਾਂ ਮੈਂ ਆਪਣੇ ਸੋਹਣੇ ਦੇਸ਼ ਪੰਜਾਬ ਦੀ।
ਜੀ ਹਾਂ, ਜਿੱਥੇ ਗੱਲ ਪੰਜਾਬ ਦੀ ਹੁੰਦੀ ਹੈ, ਉੱਥੇ ਬਹੁਤ ਸਾਰੀਆਂ ਗੱਲਾਂ ਮਨੋ ਮਨੀ ਚੱਲ ਪੈਂਦੀਆਂ ਨੇ ਕਿ ਜਿਵੇਂ ਆਪਣਾ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ, ਪੰਜਾਬੀ ਮਾਂ ਬੋਲੀ। ਸੋ ਜਿਵੇਂ ਕਿ ਕਹਿੰਦੇ ਨੇ ਕਿ ਸੂਰਮਿਆਂ ਸਰਦਾਰਾਂ ਦੇ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਪੰਜਾਬ ਦੀ ਧਰਤੀ ਨੇ ਬਹੁਤ ਸਾਰੇ ਫੱਕਰ ਫਕੀਰ ਪੈਦਾ ਕੀਤੇ ਨੇ, ਬਹੁਤ ਸਾਰੇ ਯੋਧੇ ਪੈਦਾ ਕੀਤੇ ਨੇ, ਜਿਨ੍ਹਾਂ ਬਾਰੇ ਆਪਾਂ ਇਤਿਹਾਸਾਂ ਵਿੱਚ ਵੀ ਪੜ੍ਹਦੇ ਹਾਂ। ਤੇ ਸਭ ਤੋਂ ਵੱਡੀ ਦਾਤ ਇੱਥੇ ਗੁਰੂਆਂ ਨੇ ਬਖਸ਼ੀ ਹੈ ਕਿ ਆਪਾਂ ਨੂੰ ਪੰਜਾਬੀ ਹੋਣ ਦਾ ਮਾਣ ਬਖਸ਼ਿਆ ਤੇ ਸਿੱਖੀ ਨਾਲ ਜੋੜਨਾ ਕੀਤਾ ਹੈ। ਤੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਨਵਜੋਤ ਸਿੰਘ ਵੱਲੋਂ ਤੇ ਮੇਰੀ ਸਹਾਇਕ ਨਿੱਕੀ ਭੈਣ ਸਾਨੀਆ ਵੱਲੋਂ ਸਤਿ ਸ਼੍ਰੀ ਅਕਾਲ। ਸੋ ਤੁਹਾਨੂੰ ਸਾਰਿਆਂ ਨੂੰ ਦਿਲੋਂ ਜੀ ਆਇਆਂ ਆਖਦੇ ਹਾਂ। ਧੰਨਵਾਦ ਕਰਦੇ ਹਾਂ ਉਸ ਅਕਾਲ ਪੁਰਖ ਦਾ, ਜਿਨ੍ਹਾਂ ਨੇ ਆਪਾਂ ਨੂੰ ਜੁੜ ਬੈਠ ਕੇ, ਇਕੱਠੇ ਹੋ ਕੇ ਖੁਸ਼ੀਆਂ ਮਨਾਉਣ ਦਾ ਸਮਾਂ ਦਿੱਤਾ ਹੈ। ਤੇ ਦੂਜਾ ਧੰਨਵਾਦ ਕਰਦੇ ਹਾਂ ਆਪਣੇ ਇਸ ਪ੍ਰੋਗਰਾਮ ਦੇ ਮੁੱਖ ਸੰਚਾਲਕ ਸਪੋਕਨ ਇੰਸਟੀਚਿਊਟ ਦੇ ਜੋ MD sir ਨੇ, ਸੰਦੀਪ ਸਰ, ਅਤੇ MD ma'am Kuldeep Kaur, ਜਿਨ੍ਹਾਂ ਦੀ ਬਦੌਲਤ ਆਪਾਂ ਨੂੰ ਇਹ ਤੀਆਂ ਦਾ ਮੇਲਾ ਮਨਾਉਣ ਦਾ ਮੌਕਾ ਮਿਲਿਆ ਹੈ। ਔਰ ਮੈਂ ਸਾਰਾ ਹੀ ਦੇਖਣੀ ਹੈ। ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਵਧੀਆ ਤਰੀਕੇ ਨਾਲ ਆਪਣਾ ਐਡਜਸਟ ਕਰਕੇ ਬੈਠ ਜਾਓ, ਕਿਉਂਕਿ ਘੱਟੋ ਘੱਟ 2 ਤੋਂ 3 ਘੰਟੇ ਦਾ ਇਹ ਪ੍ਰੋਗਰਾਮ ਚੱਲਣਾ ਹੈ। ਹਵਾ ਵੀ ਚੱਲ ਰਹੀ। ਜਾਂ ਪਤਵੰਤੇ ਸੱਜਣ ਪਹੁੰਚੇ ਨੇ, ਇੰਸਟੀਚਿਊਟ ਵੱਲੋਂ ਤੇ ਸਾਡਾ ਆਪਣੇ ਐਂਕਰਾਂ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ।
ਸੋ ਹੁਣ ਸ਼ੁਰੂਆਤ ਕਰਦੇ ਹਾਂ ਅੱਜ ਦੇ ਰੰਗਾਰੰਗ ਪ੍ਰੋਗਰਾਮ ਦੀ।
ਸੋ ਹੁਣ ਸ਼ੁਰੂਆਤ ਕਰਦੇ ਹਾਂ ਅੱਜ ਇਸ ਰੰਗਾਰੰਗ ਪ੍ਰੋਗਰਾਮ ਤੀਆਂ ਦਾ ਮੇਲੇ ਦਾ। ਸਭ ਕਾਰਜ ਦੀ ਜੋ ਸ਼ੁਰੂਆਤ ਹੁੰਦੀ ਹੈ, ਉਹ ਰੱਬ
ਤੇ ਅਰੇਂਜਮੈਂਟ ਵੀ ਬਹੁਤ ਵਧੀਆ ਹੋਇਆ ਹੋਇਆ ਹੈ। ਸੋ ਅੱਜ ਆਪਾਂ ਸ਼ੁਰੂਆਤ ਕਰਦੇ ਹਾਂ। ਸਾਰਿਆਂ ਨੂੰ ਤੁਹਾਨੂੰ ਜੀ ਆਇਆਂ ਆਖਦੇ ਹਾਂ ਕਿ ਰੋਪੜ ਮੋਰਿੰਡੇ ਨੂੰ ਸਲਾਮ ਕਹਿਣ ਆਏ ਆਂ, ਮਨੁੱਖਤਾ ਦੇ ਪਿਆਰ ਦਾ ਇੱਕ ਜਾਮ ਲੈਣ ਆਏ ਆਂ। ਏਕਤਾ ਤੇ ਵੀਰਤਾ ਦਾ ਸੋਮਾ ਜਿੱਥੋਂ ਫੁੱਟਿਆ, ਵਧਾਈਆਂ ਨਾਲ ਭਰੀ ਪ੍ਰਣਾਮ ਦੇਣ ਆਏ ਆਂ। ਦੋਸਤਾਂ ਦੇ ਖੁਸ਼ੀਆਂ ਦੇ ਖੇੜਿਆਂ ਨੂੰ ਵੇਖ ਕੇ ਮੋਹ ਵਿੱਚ ਭਿੱਜੀ ਹੋਈ ਪ੍ਰਣਾਮ ਦੇਣ ਆਏ ਆਂ। ਅਸੀਂ ਤੁਹਾਨੂੰ ਦੋਸਤੋ ਸਲਾਮ ਕਹਿਣ ਆਏ ਆਂ, ਵਧਾਈਆਂ ਨਾਲ ਭਰੀ ਪ੍ਰਣਾਮ ਦੇਣ ਆਏ ਆਂ। ਤੁਹਾਡੀ ਧਰਤੀ ਉੱਤੇ ਹੀ ਤਾਂ ਸਜਿਆ ਸੀ ਖਾਲਸਾ, ਅਸੀਂ ਵੀ ਨਿਮਾਣੇ ਇੱਥੋਂ ਮਾਣ ਲੈਣ ਆਏ ਹਾਂ। ਹੱਸੋ, ਖੇਡੋ, ਖੁਸ਼ੀਆਂ ਮਨਾਓ ਪਿਆਰੇ ਦੋਸਤੋ, ਅਸੀਂ ਤੁਹਾਡੇ ਏਕੇ ਨੂੰ ਸਲਾਮ ਕਹਿਣ ਆਏ ਹਾਂ, ਰੋਪੜ ਮੋਰਿੰਡੇ ਨੂੰ ਸਲਾਮ ਕਹਿਣ ਆਏ ਹਾਂ, ਰੋਪੜ ਮੋਰਿੰਡੇ ਨੂੰ ਸਲਾਮ ਕਹਿਣ ਆਏ ਹਾਂ।
ਜਿੱਥੇ ਢੁਕਵਾਂ ਮਾਹੌਲ, ਕੋਈ ਰੰਗ ਨਾ ਫਸਾਦ, ਜਿੱਥੇ ਢੁਕਵਾਂ ਮਾਹੌਲ, ਕੋਈ ਦੰਗਾ ਨਾ ਫਸਾਦ।
ਖੋਲ੍ਹਦਾ ਫਤਿਹ ਵਤਨ ਦਾ ਨਾਂ ਫਿਰ ਆਉਂਦਾ ਏ। ਸਭ ਕਿੱਸੇ ਅਤੇ ਕਥਾਵਾਂ ਹੋ, ਸਾਡੇ ਦੇਸ਼ ਦੀਆਂ ਰਚਨਾਵਾਂ, ਪਰ ਫਿਰ ਵੀ ਮੈਂ ਇਹ ਚਾਹਾਂ।
ਦਿਨਾਂ ਵਿੱਚ ਹੋਈ ਮੁਟਿਆਰ ਮੁੰਡਿਆ, ਗੱਲ੍ਹਾਂ ਸੁਰਖ ਗੁਲਾਬੀ ਹੋਈਆਂ ਲਾਲ ਮੁੰਡਿਆ।
ਸਾਰੀ ਜੱਟਾਂ ਦੀ, ਓ ਨੀ ਮੈਂ ਦਿਨੇ ਦਿਖਾ ਦੂੰਗਾ ਤਾਰੇ। ਹੋ ਮੈਨੂੰ ਮਾਣ ਬੜਾ ਹੈ ਉਹਨਾਂ ਤੇ, ਜੋ ਮੋਢਾ ਜੋੜ ਕੇ ਨਾਲ ਖੜ੍ਹੇ। ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
लड़के और लड़के, कहाँ से आया है रे तू? प्यारा है शक्ल से, अकल का मारा है रे तू।
हाँ जल गई, हाँ जल गई, ਮੇਰੀ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ।
ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ ਬਾਜਰੇ ਦਾ ਸਿੱਟਾ।
ਹੈਲੋ, ਹਾਜ਼ਰ। ਬੜਾ ਸੋਹਣਾ ਲੱਗ ਰਿਹਾ ਹੈ। ਸਾਡੇ ਹਲਕੇ ਦੇ ਬਹੁਤ ਸੋਹਣੇ MLA ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਪਹੁੰਚੇ ਹੋਏ ਨੇ ਤੇ ਸੰਦੀਪ ਬਾਈ ਜੀ, ਜਿਨ੍ਹਾਂ ਦੀ ਬਦੌਲਤ ਤੁਸੀਂ ਸਾਰੇ ਇਕੱਠੇ ਹੋਏ। ਇੰਨਾ ਸੋਹਣਾ ਪ੍ਰੋਗਰਾਮ ਚੱਲਦਾ ਹੈ, ਵਿੱਚ ਮੈਂ ਵੈਸੇ ਤੰਗ ਕਰਨ ਆ ਗਿਆ ਤੁਹਾਨੂੰ। ਬੜੀ ਸੋਹਣੀਆਂ ਪਰਫਾਰਮੈਂਸਾਂ ਚੱਲ ਰਹੀਆਂ ਸਾਰੇ ਸਟੂਡੈਂਟਾਂ ਦੀਆਂ ਤੇ ਬੜਾ ਵਧੀਆ ਲੱਗਦਾ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ ਆਪਾਂ ਇੱਕ ਧੀਆਂ ਦਾ ਗੀਤ ਹਾਜ਼ਰ ਕਰਨ ਲੱਗੇ ਹਾਂ ਜੀ। ਹਾਂਜੀ। ਵੀ ਰੱਬ ਦੀ ਆਈ, ਬੈਠੀ ਕਿਉਂ ਮੱਥੇ ਵੱਟ ਪਾਈ, ਪੱਥਰ ਨਾ ਸਮਝੀਂ ਮੈਨੂੰ ਕਿ ਦੁੱਖ ਦੇਣਾ ਚਾਹੁੰਦੀ ਆਂ। ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਧੀ ਤੇ ਪੁੱਤ ਵਿੱਚ ਫਰਕ ਨਾ ਕੋਈ, ਸੁਣ ਲੈ ਮੇਰੀ ਮਾਂ ਅਰਜ਼ੋਈ। ਪਤਾ ਜਦੋਂ ਦਾ ਲੱਗਿਆ ਮੇਰਾ, ਤੂੰ ਉਦੋਂ ਦੀ ਜਾਵੇਂ ਰੋਈ। ਬਸ ਮੈਂ ਮਾਏ ਗੋਦ ਤੇਰੀ ਵਿੱਚ ਬਹਿਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ। ਹੋ ਮੈਨੂੰ ਕੁੱਖ ਵਿੱਚ ਕਤਲ ਕਰੀਂ ਨਾ ਮਾਂ, ਮੈਂ ਜੀਣਾ ਚਾਹੁੰਦੀ ਆਂ।
ਦੀ ਝੂਮਦੀ ਆਵਾਂ, ਮਾਰ ਹੁਲਾਰਾ ਪੀਂਘ ਚੜ੍ਹਾਵਾਂ, ਗਿੱਧੇ ਵਿੱਚ ਭੜਥੂ ਪਾਵਾਂ, ਮਾਰ ਅੱਡੀ ਕੁੜੀਓ। ਨੀ ਮੈਂ ਮਾਪਿਆਂ ਨੇ ਲਾਡਲੀ ਰੱਖੀ ਨੀ ਕੁੜੀਓ, ਨੀ ਮੈਂ ਮਾਪਿਆਂ ਨੇ ਲਾਡਲੀ ਰੱਖੀ।
ਮੋਟੀ ਮੋਟੀ ਅੱਖ ਤੇਰੀ ਕਰਦੀ ਸਵਾਲ, ਟੇਢਾ ਟੇਢਾ ਤੱਕੇ। ਆਓ ਕੀਮਤਾਂ ਨੀ ਛੱਡਤੀ ਆ ਹੋ ਗਏ ਦਾਰੂ ਤੇ, ਕੋਈ ਐਬ ਤਾਂ ਲੱਗਦਾ ਮਾਰੂ ਜੇ, ਸ਼ਹਿਰ ਚੰਡੀਗੜ੍ਹ ਦਾ।
ਤੀਆਂ ਦਾ ਨਾਂ ਲੈਂਦਿਆਂ ਹੀ ਮਨ ਵਿੱਚ ਸਰੂਰ ਜਿਹਾ ਭਰ ਜਾਂਦਾ ਹੈ। ਖਿਆਲਾਂ ਵਿੱਚ ਬੱਦਲਾਂ ਦੀ ਗੜਗੜਾਹਟ ਤੇ ਮੋਰਾਂ ਦੀ ਕਿਆਉਂ ਕਿਆਉਂ ਗੂੰਜਦੀ ਹੈ। ਸਾਉਣ ਦੇ ਫੁਹਾਰ ਕੱਪੜੇ ਪਾਉਂਦੀ ਤਨ ਮਨ ਨੂੰ ਹੁਲਾਰਾ ਦਿੰਦੀ ਹੈ। ਕੁੜੀਆਂ, ਚਿੜੀਆਂ, ਮੁਟਿਆਰਾਂ, ਵਿਆਹੁੰਦੜਾਂ ਤੇ ਹੋਰ ਸਭ ਔਰਤਾਂ ਦੇ ਮਨਾਂ ਵਿੱਚ ਖੇਡਾਂ ਭਰ ਜਾਣਾ ਤੇ ਸੁਭਾਵਿਕ ਹੈ। ਗੱਭਰੂ ਖੁਸ਼ ਹੁੰਦੇ ਹਨ ਕਿਉਂਕਿ ਜੋ ਉਹਨਾਂ ਦੀਆਂ ਮੰਗੇਤਰਾਂ, ਵਹੁਟੀਆਂ ਤੇ ਭੈਣਾਂ ਸਭ ਖੁਸ਼ ਹਨ। ਬੁੱਢੇ ਬੁੱਢੀਆਂ ਖੁਸ਼ ਹੁੰਦੇ ਹਨ ਕਿਉਂਕਿ ਉਹਨਾਂ ਦੇ ਬੱਚੇ ਬੱਚੀਆਂ ਖੁਸ਼ ਹਨ। ਤੀਆਂ ਸਾਉਣ ਦੇ ਮਹੀਨੇ ਚਾਨਣ ਪੱਖ ਦੀ ਤੀਜ ਵਾਲੇ ਦਿਨ ਸ਼ੁਰੂ ਹੁੰਦੀਆਂ ਹਨ।
ਉਹ ਮੈਨੂੰ ਗੋਦੀ 'ਚ ਖੜਾਇਆ ਬਈ ਲਾਣੇਦਾਰ ਨੇ, ਵੈਲ ਪਾਉਣਾ ਆ ਸਿਖਾਇਆ ਚਾਚੇ ਥਾਣੇਦਾਰ ਨੇ।
ਜਦੋਂ ਸਾਊਂਡ ਬੰਦ ਹੋਇਆ, ਉਸ ਟਾਈਮ ਬੈਠੋ।
90, पूरे 100, रात के बज गए 1:45, जो होता है होने दो।
ਅੱਕੜ ਬੱਕੜ ਬੰਬੇ ਬੋ, 80 90 ਪੂਰੇ 100, रात के बज गए 1:45, जो होता है होने दो। ਅੱਕੜ ਬੱਕੜ ਬੰਬੇ ਬੋ, 80 90 ਪੂਰੇ 100, रात के बज गए 1:45,
जो होता है होने दो।
ਬੈਠੋ ਜੀ, ਬੈਠੋ। ਨਹੀਂ, ਨਹੀਂ, ਜਿੱਥੇ ਦੋ ਜਣੀਆਂ ਬੈਠੀਆਂ, ਇੱਕ ਉੱਠਣਾ ਪੈਣਾ ਕਿਉਂਕਿ ਉਹ ਨਿੱਕੀ ਭੈਣ ਲੱਗੇ ਪੂਰਾ ਜੋਸ਼ ਨਾਲ।
ਹੋ ਰੌਣਕ ਹੋ ਜੂ ਘੱਟ ਵੇ ਚੱਲ। ਹੋ ਨਖਰੋਂ ਨੂੰ ਭੁੱਲ ਕੇ, ਸ਼ਰਾਬ ਵਾਂਗੂ ਡੁੱਲ ਕੇ ਵੇ, ਸਭ ਕੁਝ ਭੁੱਲ ਕੇ ਨੱਚ ਲੈਣ ਦੇ। ਗਿੱਧਿਆਂ ਦੀ ਰਾਣੀ ਨੂੰ ਵੇ ਕੁੜੀਆਂ।
ਧੰਨਵਾਦ। ਚੜ੍ਹਦੀ ਕਲਾ 'ਚ ਰਹੋ ਸਾਰੇ ਬੱਚੇ ਜਿੰਨੇ ਵੀ ਆਏ ਨੇ, ਤੁਹਾਡੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab Education Center Morinda ਵੱਲੋਂ ਸਾਰਿਆਂ ਨੂੰ, ਜਿੰਨੀਆਂ ਵੀ ਮੇਰੀਆਂ ਭੈਣਾਂ, ਬੱਚੀਆਂ ਦੂਰੋਂ ਨੇੜੋਂ ਚੱਲ ਕੇ ਆਈਆਂ, ਸਾਰਿਆਂ ਨੂੰ ਇੱਕ ਵਾਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ। ਕਹਿੰਦੇ ਦਿਲਾਂ ਵਿੱਚ, ਕਹਿੰਦੇ ਆਲੇ ਦੁਆਲੇ ਹਰਿਆਲੀ ਹੈ ਤੇ ਦਿਲਾਂ ਵਿੱਚ, ਦਿਲਾਂ ਵਿੱਚ। ਹਾਂਜੀ, ਤੁਸੀਂ ਸਾਨੂੰ ਬਹੁਤ ਹੀ ਮਾਣ ਸਤਿਕਾਰ ਬਖਸ਼ਿਆ, ਤੁਸੀਂ ਇੱਥੇ ਸਾਨੂੰ ਬੁਲਾਇਆ। ਤੁਹਾਡਾ ਅਸੀਂ, ਮੇਰਾ ਸੰਦੀਪ ਵੀਰ ਕਹਿੰਦਾ ਸੀ, ਕਹਿੰਦਾ ਮੈਂ ਤੁਹਾਡਾ ਧੰਨਵਾਦ ਕਰਨਾ ਹੈ, ਪਰ ਅਸੀਂ ਤੁਹਾਡਾ ਧੰਨਵਾਦ ਕਰਨਾ ਕਿ ਤੁਸੀਂ ਸਾਨੂੰ ਇੰਨੇ ਸੋਹਣੇ ਪ੍ਰੋਗਰਾਮ 'ਚ ਬੁਲਾਇਆ। ਸਾਨੂੰ ਲੱਗਦਾ ਸੀਗਾ ਕਿ ਇਹ ਪ੍ਰੋਗਰਾਮ 1 ਵਜੇ ਖਤਮ ਹੋ ਜਾਊਗਾ, ਪਰ ਸੱਚੀ ਗੱਲ ਕਹਾਂ, ਜਾਣ ਨੂੰ ਜੀ ਨਹੀਂ ਕਰਿਆ। ਮੈਂ ਆਪਣੀ ਖੁਦ ਭੂਆ ਦਾ ਸੰਧਾਰਾ ਦੇ ਕੇ ਆਉਣਾ ਹੈ, ਉਹਨਾਂ ਦੀ ਸ਼ਾਮ ਨੂੰ 5 ਵਜੇ ਡਿਊਟੀ ਹੈ। ਤੇ ਮੇਰੀ ਮਾਤਾ ਦਾ ਤੁਸੀਂ ਫੋਨ ਚੈੱਕ ਕਰ ਸਕਦੇ ਹੋ, ਛੇਵਾਂ ਫੋਨ ਆਇਆ ਹੈ। ਤੇ ਬਹੁਤ ਹੀ ਮੇਰੀਆਂ ਬੱਚੀਆਂ ਨੇ ਮੈਨੂੰ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ। ਜਿੰਨਾ ਤੁਹਾਡੀ ਮਤਲਬ ਕਿ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ। ਬਸ ਬਾਕੀ ਮੈਂ ਤੁਹਾਨੂੰ ਇੱਕ ਮੈਸੇਜ ਵਿੱਚ ਏਦਾਂ ਹੀ ਹਾਜ਼ਰੀਆਂ ਭਰਦੇ ਰਹੀਏ ਤੇ ਆਪਣੀ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਅਸੀਂ ਉਹਨੂੰ ਵੀ ਬੁਲੰਦੀਆਂ ਤੇ ਲੈ ਕੇ ਜਾਈਏ। ਤੇ ਸਪੈਸ਼ਲ thanks ਹੈ ਜਿਨ੍ਹਾਂ ਨੇ ਐਂਕਰ ਕੀਤਾ, ਕੀ ਨਾਮ ਹੈ ਰਾਜੇ ਤੁਹਾਡਾ? ਨਵਜੋਤ ਤੇ ਸਾਨੀਆ, ਸਪੈਸ਼ਲ thanks ਹੈ। ਤੇ ਮੇਰੇ ਰਾਜੇ ਵੀਰ ਦਾ ਬਹੁਤ thanks ਹੈ ਤੇ ਆਪਣੇ ਗੁਰੀ ਵੀਰ ਜੀ ਦਾ ਬਹੁਤ thanks ਹੈ, ਮੇਰੀ ਕੁਲਦੀਪ ਮੈਡਮ ਜੀ ਦਾ ਬਹੁਤ thanks ਹੈ। Special thanks for Anmol and Ekam. Thank you so.
ਤੋਂ ਛੇਤੀ ਆਪਾਂ ਆਪਣਾ ਪ੍ਰੋਗਰਾਮ ਦੀ ਐਂਡਿੰਗ ਤੇ ਪਹੁੰਚੀਏ। ਸੋ ਸਾਰੇ ਬਸ ਅੱਧੇ ਕੁ ਘੰਟੇ ਲਈ ਹੋਰ ਟਿਕ ਜਾਣਾ। ਆ ਜਾ ਵੀਰੇ, ਆ ਜਾ। ਰੁਕ ਜਾ।
ਇਹ ਸਾਰਾ ਪ੍ਰੋਗਰਾਮ ਜਿਹੜਾ ਅੱਜ ਦਾ ਪ੍ਰੋਗਰਾਮ ਆਪਣਾ ਹੋਇਆ, ਤੀਜ ਸੈਲੀਬ੍ਰੇਟ ਕੀਤੀ ਆਪਾਂ ਨੇ, ਬਹੁਤ ਵਧੀਆ ਪ੍ਰੋਗਰਾਮ ਰਿਹਾ। ਤਾਂ ਥੋੜ੍ਹੀ ਜਿਹੀਆਂ ਆ ਕੂਕਾਂ ਕਿਲਕਾਰੀਆਂ ਥੋੜ੍ਹੀਆਂ ਰੋਕ ਲਓ, ਗੱਲਾਂ ਸੁਣ ਲਓ, ਫਿਰ ਆਪਾਂ ਟਾਈਮ ਦੇਵਾਂਗੇ ਤੁਹਾਨੂੰ ਇਹਨਾਂ ਚੀਜ਼ਾਂ ਲਈ, ਠੀਕ ਹੈ? ਥੋੜ੍ਹਾ ਸੁਣਿਓ ਧਿਆਨ ਨਾਲ। ਗੱਲ ਆਪਾਂ ਕਰਨੀ ਹੈ ਇਹ, ਮੈਂ ਥੋੜ੍ਹੀ ਜਿਹੀ ਹੁਣ ਪਹਿਲਾਂ ਗੱਲਾਂ ਬਾਤਾਂ ਨਹੀਂ ਹੋਈਆਂ, ਤੁਸੀਂ ਡਾਂਸ ਪਰਫਾਰਮੈਂਸ ਕਰਿਆ, ਸਾਰਾ ਕੁਝ ਕਰਿਆ, ਹੁਣ ਥੋੜ੍ਹਾ ਜਿਹਾ ਇਹ ਨਾ ਕਹਿਓ ਕਿ ਅਸੀਂ ਬੋਰ ਹੋ ਗਏ, ਲੈਕਚਰਬਾਜ਼ੀ ਹੋ ਗਈ। ਤੁਹਾਡੇ ਕੰਮ ਦੀਆਂ ਗੱਲਾਂ, ਧਿਆਨਯੋਗ ਗੱਲਾਂ, ਠੀਕ ਹੈ? ਸਟਾਰਟ ਕਰਦੇ ਹਾਂ ਕਿ ਜਦੋਂ ਅਸੀਂ ਹਰ ਸਾਲ ਵੈਸੇ ਤਾਂ ਕੋਈ ਨਾ ਕੋਈ ਈਵੈਂਟ ਆਪਣੇ ਇੰਸਟੀਚਿਊਟ ਦੇ ਵਿੱਚ ਕਰਦੇ ਹਾਂ, ਉਹ ਤਾਂ ਕਰਦੇ ਹਾਂ ਕਿਉਂਕਿ ਇੰਸਟੀਚਿਊਟ ਮੋਰਿੰਡੇ 'ਚ ਬਹੁਤ ਸਾਰੇ ਨੇ, ਆਈਲੈਟਸ ਸੈਂਟਰ ਨੇ ਚੱਲਦੇ ਨੇ ਜਾਂ ਫਿਰ ਬੜੇ ਅਦਾਰੇ ਚੱਲਦੇ ਨੇ, ਠੀਕ ਹੈ ਜੀ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਕੋਲ ਬੱਚਾ ਹੈਗਾ ਤਾਂ ਅਸੀਂ ਚਾਹੁੰਦੇ ਹਾਂ ਕਿ ਜੇ ਬੱਚਾ ਹੈਗਾ ਤਾਂ ਬੱਚੇ, ਇਹ ਨਹੀਂ ਹੈਗਾ ਸਾਡਾ ਕੰਮ ਕਿ ਤੁਸੀਂ ਆਉਂਦੇ ਹੋ, ਫੀਸ ਦੇਤੀ, ਅਸੀਂ 2 ਘੰਟੇ ਲਵਾ ਤੇ ਚਲੋ। ਅਸੀਂ ਚਾਹੁੰਦੇ ਹਾਂ ਕੁਝ ਅਲੱਗ ਹੋ ਜਾਵੇ। ਅਲੱਗ ਦਾ ਮਤਲਬ ਕਿ ਤੁਹਾਡੇ 'ਚ ਜਿਹੜਾ ਟੈਲੈਂਟ ਛਿਪਿਆ ਉਹਨੂੰ ਅਸੀਂ ਬਾਹਰ ਲੈ ਕੇ ਆਈਏ। ਸ਼ੋਰਟ ਟਰਮ ਕੋਰਸ ਹੈ, ਇੱਕ ਡਿਪਲੋਮੇ ਵੀ ਹੈਗੇ ਆ ਜੋ ਤੁਸੀਂ ਕਰਦੇ ਹੋ, ਤਾਂ ਅਸੀਂ ਉਹਨਾਂ 'ਚ ਚਾਹੁੰਦੇ ਹਾਂ ਕਿ ਦੋ ਤਿੰਨ ਈਵੈਂਟ ਅਸੀਂ ਸਾਲ 'ਚ ਕਰਾਉਂਦੇ ਹਾਂ, ਜਿਵੇਂ ਬਲੱਡ ਡੋਨੇਸ਼ਨ ਕੈਂਪ ਅਸੀਂ ਹਰ ਸਾਲ ਲਗਵਾਉਂਦੇ ਹਾਂ। ਜਿਹੜੇ ਬੱਚੇ ਲੌਂਗ ਟਰਮ ਸਾਡੇ ਨਾਲ ਚੱਲਣਗੇ, 1 ਈਅਰ ਦੇ ਵਿੱਚ ਸ਼ਾਇਦ ਉਹ ਆਉਣ ਵਾਲਾ ਸਾਡਾ ਬਲੱਡ ਕੈਂਪ ਉਹ ਵੀ ਦੇਖ ਸਕਣ। ਇਸ ਤੋਂ ਬਾਅਦ ਸਾਡੀ ਲੋਹੜੀ ਸੈਲੀਬ੍ਰੇਸ਼ਨ ਹੁੰਦੀ ਹੈ, ਉਹ ਵੀ ਅਸੀਂ ਇਸੇ ਤਰ੍ਹਾਂ ਮਨਾਉਂਦੇ ਹਾਂ, ਲੋਹੜੀ ਵੀ ਬਹੁਤ ਵਧੀਆ ਤਰੀਕੇ ਨਾਲ, ਤੇ ਜਾਂ ਫਿਰ ਸਾਡਾ ਇਹ ਤੀਜ ਸੈਲੀਬ੍ਰੇਟ ਹੈ। ਇਸ ਤੋਂ ਇਲਾਵਾ ਛੋਟੇ ਛੋਟੇ ਈਵੈਂਟ ਹੋਰ ਹੁੰਦੇ ਆ, ਵੂਮੈਨ ਡੇ ਆ ਗਿਆ ਜਾਂ ਫਿਰ ਹੋਰ ਇੱਦਾਂ ਦੇ, ਉਹ ਅਸੀਂ ਮਨਾਉਂਦੇ ਰਹਿੰਦੇ ਹਾਂ। ਉਹ ਤਾਂ ਮਨਾਉਂਦੇ ਤਾਂ ਕਿ ਐਕਟੀਵਿਟੀ ਰਾਹੀਂ। Education Center ਦੇ ਵਿੱਚ ਆਪਣਾ ਤੁਹਾਡਾ ਤੀਜ ਸੈਲੀਬ੍ਰੇਟ ਕੀਤੀ ਗਈ ਹੈ, ਹੈ ਨਾ? ਤੇ ਪੂਰਾ ਕੀ ਸੀਗਾ ਜੀ ਪ੍ਰੋਗਰਾਮ ਅੱਜ ਦਾ ਤੇ ਕੀ ਕੀ ਪਰਫਾਰਮ ਕੀਤਾ ਬੱਚਿਆਂ ਨੇ, ਜ਼ਰੂਰ ਦੱਸੋ ਇਹਦੇ ਬਾਰੇ।
ਅੱਜ ਸਾਡੇ ਇੰਸਟੀਚਿਊਟ Punjab Education Center Morinda ਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਤੀਜ ਦਾ ਤਿਉਹਾਰ ਸੈਲੀਬ੍ਰੇਟ ਕੀਤਾ, ਜਿਸ ਦੇ ਵਿੱਚ ਬੱਚਿਆਂ ਨੇ ਪੰਜਾਬੀ ਕਲਚਰ ਬਾਰੇ ਬਹੁਤ ਵਧੀਆ ਪਰਫੋਰਮ ਕੀਤਾ, ਪੰਜਾਬੀ ਕਲਚਰ ਬਾਰੇ ਦੱਸਿਆ ਤੇ ਨਾਲ ਹੀ ਆਪਾਂ ਜਿਹੜੇ ਜਿਹੜੇ ਸਾਡੇ ਕੋਲ ਪਤਵੰਤੇ ਸੱਜਣ ਪਹੁੰਚੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਨਾਲ ਸਾਡੇ ਸਟੂਡੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਪਰਫੋਰਮ ਕੀਤਾ ਤੇ ਇਸ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਹੋਰ ਵੀ ਰੰਗ ਬੰਨ੍ਹਿਆ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬੱਚੇ ਸਟੇਜ 'ਤੇ ਇੱਦਾਂ ਦੀਆਂ ਪਰਫੋਰਮੈਂਸਿਸ ਦਿੰਦੇ ਰਹਿੰਦੇ ਆ। ਬੜੇ ਮਾਣ ਵਾਲੀ ਗੱਲ ਹੈ ਤੇ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਤੇ ਬੱਚਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਅੱਜ ਦਾ ਸਾਡਾ ਜਿਹੜਾ ਇਹ ਸੀਗਾ ਤੀਜ ਦਾ ਤਿਉਹਾਰ, ਬਹੁਤ ਹੀ ਵਧੀਆ ਤੇ ਇਹਨੂੰ ਬਹੁਤ ਹੀ ਵਧੀਆ ਢੰਗ ਨਾਲ ਨੇਪਰੇ ਚਾੜ੍ਹਿਆ।